ਜਿਹੜਾ ਚਾਈਨੀਜ਼ ਡੋਰ ਵੇਚੇਗਾ ਜਾਂ ਉਸਦੇ ਬਾਰੇ ਦੱਸੋ, ਅਸੀਂ ਪੱਚੀ ਹਜ਼ਾਰ ਰੁਪਏ ਇਨਾਮ ਦੇਵਾਂਗੇ। ਔਰ ਇਹਨਾਂ ਦੇ ਸਪੈਸ਼ਲ ਵੀ ਲਿਖਿਆ ਪਿਆ ਕਿ ਚਾਈਨਾ ਡੋਰ ਮੰਗ ਕੇ ਸ਼ਰਮਿੰਦਾ ਨਾ ਕਰੋ। ਜਿਹੜੀ ਚਾਈਨੀਜ਼ ਡੋਰ ਹੁੰਦੀ ਹੈ, ਉਹਦੇ ਨਾਲ ਪੰਛੀ ਜਾਂ ਕੋਈ ਮਨੁੱਖ ਕੋਈ ਵੀ ਹੈ, ਉਹਦਾ ਗ- ਮਤਲਬ ਬਲੱਡ ਆ ਜਾਂਦਾ, ਗਲਾ ਤੱਕ ਕੱਟ ਦਿੰਦਾ। ਤਾਂ ਹੀ ਇਹ ਡੋਰ ਵਰਤਣੀ। ਇਹੀ ਡੋਰ ਵਰਤੋਗੇ ਪੱਕਾ? ਉਹ ਤਸਵੀਰਾਂ ਤੁਹਾਨੂੰ ਚਾਰ ਬਾਜ਼ਾਰ Patiala ਦੀ ਹੈਗੀ ਹੈ ਔਰ ਇੱਧਰ ਤੋਂ ਵੀ ਤੁਹਾਨੂੰ ਬਾਜ਼ਾਰ ਦੀ ਇੱਕ ਜਿਹੜੀ ਅਹ, ਉਹ ਦਿਖਾ ਦਈਏ ਕਿ ਥਾਂ ਥਾਂ ਤੇ ਪਤੰਗ ਹੀ ਪਤੰਗ ਲਗੇ ਪਏ ਹੈਗੇ ਆ ਚਾਰ ਬਾਜ਼ਾਰ 'ਚ, ਤੁਸੀਂ ਦੇਖ ਰਹੇ ਹੋ। ਤੁਸੀਂ ਜੁੜੇ ਹੋ on air ਦੇ ਨਾਲ। ਅੱਜ ਤੁਹਾਨੂੰ ਅਸੀਂ Patiala ਦੇ ਅਚਾਰ ਬਾਜ਼ਾਰ ਦੇ ਵਿੱਚ ਲੈ ਕੇ ਆਏ ਹਾਂ, ਜਿਹੜਾ ਕਿ ਪਤੰਗਾਂ ਦੇ ਨਾਂ ਤੋਂ ਬਹੁਤ ਮਸ਼ਹੂਰ ਹੈ, ਪਤੰਗਾਂ ਵਾਲਾ ਬਾਜ਼ਾਰ। ਔਰ ਤਸਵੀਰ ਤੁਹਾਨੂੰ ਇਸ ਟਾਈਮ ਦੀ ਦਿਖਾ ਰਹੇ ਹਾਂ ਕਿ ਪਤੰਗ market ਦੇ ਵਿੱਚ ਆ ਗਏ ਨੇ, ਪਰ ਜਿਹੜੇ ਬੱਚੇ ਹੈਗੇ ਆ ਉਹ ਵੀ ਆਪਣੇ ਮਾਤਾ ਪਿਤਾ ਦੇ ਨਾਲ ਆ ਕੇ ਜਿਹੜੇ ਪਤੰਗ ਲੈ ਰਹੇ ਨੇ ਜਾਂ ਡੋਰ ਲੈ ਰਹੇ ਨੇ। ਡੋਰ ਕਹਿੰਦੇ ਸਾਡੇ ਕੋਲ ਉਹ ਹੈ ਵੀ ਜਿਹੜੀ ਵਿਦਆਊਟ ਕਹੀਏ ਕਿ ਨੁਕਸਾਨਦਾਇਕ ਨਹੀਂ ਹੈਗੀ। ਦੁਕਾਨਦਾਰ ਆ, ਅਸੀਂ ਗੱਲ ਕਰਦੇ ਹਾਂ। ਭਾਜੀ, ਪਹਿਲਾਂ ਇਹ ਦੱਸੋ ਡੋਰਾਂ ਕਿਹੜੀਆਂ ਕਿਹੜੀਆਂ ਤੁਹਾਡੇ ਕੋਲ, ਪਹਿਲਾਂ ਇਹ ਦੱਸੋ, ਕਿਉਂਕਿ
ਇਹ ਸਾਰੀਆਂ ਕੋਟਨ ਹੈ ਜੀ, ਹੰਡਰਡ ਪਰਸੈਂਟ। ਇਹਨਾਂ ਦੇ ਪੱਕੇ ਬਿੱਲ ਨੇ, ਸਾਰਾ ਕੰਮ ਪੱਕਾ ਜੀ ਸਾਡੇ ਕੋਲ। ਹਾਂਜੀ, ਕੋਈ ਨੁਕਸਾਨ ਵਾਲੀ ਡੋਰ ਨਹੀਂ ਹੈ ਜੀ।
ਕੋਈ ਨੁਕਸਾਨਦਾਇਕ ਤਾਂ ਨਹੀਂ ਹੈਗੀ? ਕਿਉਂਕਿ ਚਾਈਨੀਜ਼ ਡੋਰ ਤਾਂ ਕਹਿੰਦੇ ਹੁਣ ਮਿਲੇਗੀ ਨਹੀਂ।
ਹਾਂ, ਨਹੀਂ ਮਿਲੇਗੀ, ਚਾਈਨਾ ਦੀ ਡੋਰ ਨਹੀਂ ਹੈ, ਇੰਡੀਅਨ ਡੋਰ ਹੈ ਇਹ। ਹਾਂਜੀ।
ਖਤਰਨਾਕ ਤਾਂ ਨਹੀਂ ਹੈਗੀ?
ਨਾ ਜੀ ਨਾ, ਕੋਈ ਖਤਰਨਾਕ ਨਹੀਂ ਹੈ। ਹਾਂਜੀ,
ਕਿਵੇਂ ਦਾ ਰੁਝਾਨ ਚੱਲ ਰਿਹਾ ਪ- ਪਤੰਗਾਂ ਦਾ, ਡੋਰਾਂ ਦਾ ਕਿਵੇਂ ਦਾ?
ਠੀਕ ਠੀਕ ਚੱਲ ਰਿਹਾ ਜੀ। ਇਹ ਤਾਂ ਥੋੜਾ ਮੌਸਮ ਕਰਕੇ ਹੈ, ਵਰਨਾ ਇਹਨਾਂ ਦਿਨਾਂ 'ਚ ਬਹੁਤ ਰਸ਼ ਹੁੰਦਾ ਹੈ। ਮੌਸਮ ਥੋੜਾ ਬੱਦਲ ਵਗੈਰਾ ਹੈਗੇ, ਇਸ ਕਰਕੇ ਥੋੜਾ ਘੱਟ ਜਾਂਦਾ। ਮੌਕੇ ਤੇ ਤੇਜ਼ ਹੋ ਜਾਂਦਾ ਕੰਮ। ਹਾਂਜੀ ਹਾਂਜੀ।
ਤੇ ਨਵੇਂ ਪਤੰਗ ਇਸ ਵਾਰ ਕਿਵੇਂ ਕਿਵੇਂ ਦੇ ਆਏ ਆ ਕੁਛ ਨਵੇਂ ਪਤੰਗ ਤੋਂ?
ਆਹ ਦੇਖੋ,
ਅੱਛਾ ਜੀ ਜੀ।
ਆਹ ਪਿੱਛੇ ਲੱਗਿਆ, ਇਹ ਦੇਖੋ ਕਿੰਨਾ ਵੱਡਾ ਪਤੰਗ ਹੈ, ਡਿਜ਼ਾਈਨ ਬਹੁਤ ਬਣਾਓ।
ਵੱਖ ਵੱਖ ਤਰ੍ਹਾਂ ਦੇ, ਵੱਖ ਵੱਖ।
ਹਾਂਜੀ ਹਾਂ, ਵੱਖ ਵੱਖ ਬਹੁਤ ਤਰ੍ਹਾਂ ਦੇ ਪਤੰਗ ਨੇ ਸਾਡੇ ਕੋਲ। ਥੋੜਾ ਜਗ੍ਹਾ ਦੀ ਦਿੱਕਤ ਹੈ, ਜਗ੍ਹਾ ਘੱਟ ਹੈ। ਹਾਂਜੀ।
ਬਿਲਕੁਲ, ਤੁਸੀਂ ਦੇਖ ਰਹੇ ਹੋ ਬੱਚੇ ਵੀ ਆਏ ਪਏ ਨੇ। ਇਹ ਛੋਟਾ ਜਿਹਾ ਬੇਟਾ ਇੱਧਰ, ਇਹ ਵੀ ਆਇਆ ਪਿਆ। ਕੀ ਲੈਣ ਆਏ ਹੋ?
ਹਾਂ, ਪਤੰਗ।
ਹੋਰ ਵੀ ਲੈਣਾ ਤੇ- ਤੇ ਚਾਈਨੀਜ਼ ਡੋਰ ਤਾਂ ਨਹੀਂ ਵਰਤਦੇ?
ਨਾ, ਪੱਕਾ।
ਕਿਉਂਕਿ ਤੁਹਾਨੂੰ ਪਤਾ ਬੇਟਾ, ਜਿਹੜੀ ਚਾਈਨੀਜ਼ ਡੋਰ ਹੁੰਦੀ ਹੈ, ਉਹਦੇ ਨਾਲ ਪੰਛੀ ਜਾਂ ਕੋਈ ਮਨੁੱਖ ਕੋਈ ਵੀ ਹੈ, ਉਹਦਾ ਗ- ਮਤਲਬ ਬਲੱਡ ਆ ਜਾਂਦਾ, ਗਲਾ ਤੱਕ ਕੱਟ ਦਿੰਦਾ। ਤਾਂ ਹੀ ਇਹ ਡੋਰ ਵਰਤਣੀ। ਇਹੀ ਡੋਰ ਵਰਤੋਗੇ ਪੱਕਾ? ਔਰ ਜਿਹੜੇ ਤੁਹਾਨੂੰ ਦੇਖ ਰਹੇ ਉਹਨਾਂ ਨੂੰ ਵੀ ਕਹੋ ਵੀ ਇਹੀ ਡੋਰ ਵਰਤਣੀ ਹੈ।
ਇਹੀ ਡੋਰ ਵਰਤਣੀ ਹੈ।
Chinese door no.
Chinese door no no.
ਭਾਜੀ ਤੁਸੀਂ ਹੈਗੇ ਹੋ, ਤੁਸੀਂ ਵ- ਵਧੀਆ ਲੱਗਿਆ ਬੱਚਿਆਂ ਦੇ ਨਾਲ ਆਏ ਹੋ, ਨਹੀਂ ਤਾਂ ਜ਼ਿਆਦਾਤਰ ਬੱਚੇ ਕਹਿੰਦੇ ਵੀ ਸਾਨੂੰ ਚਾਈਨੀਜ਼ ਡੋਰ ਦੇ ਦਿਓ, ਪੱਕੀ ਡੋਰ।
ਡਿਮਾਂਡ ਕਰਦੇ ਨੇ ਜੀ ਜ਼ਿਆਦਾਤਰ ਬੱਚੇ, ਪਰ ਹੁਣ ਦੁਕਾਨਾਂ 'ਤੇ ਮਿਲਣੀ ਬੰਦ ਹੋ ਗਈ ਚਾਈਨੀਜ਼ ਡੋਰ, ਨਹੀਂ।
ਕਿਵੇਂ ਦੇਖਦੇ ਹੋ, ਸਰਕਾਰ ਨੇ ਕੱਲ੍ਹ ਇੱਕ ਫੈਸਲਾ ਸੁਣਾਇਆ ਕਿ ਜਿਹੜਾ ਚਾਈਨੀਜ਼ ਡੋਰ ਵੇਚੇਗਾ ਜਾਂ ਉਸਦੇ ਬਾਰੇ ਦੱਸੋ, ਅਸੀਂ ਪੱਚੀ ਹਜ਼ਾਰ ਰੁਪਏ ਇਨਾਮ ਦੇਵਾਂਗੇ। ਕਿਉਂਕਿ ਸਰਕਾਰ ਨੂੰ ਵੀ ਇਹ ਹੈ, ਕਿਉਂਕਿ ਦੁਕਾਨਦਾਰ ਦੇਖੋ, ਇਹ ਜੇ ਆਪਾਂ ਜਿਸ ਦੁਕਾਨ ਤੇ ਖੜੇ ਹਾਂ, ਇਹਨਾਂ ਦੀ ਤਾਂ ਚਲੋ ਅੱਜ ਤੱਕ ਹੈ ਨਹੀਂ, ਪਰ ਇਸ ਦੁ- ਬਾਜ਼ਾਰ ਦੇ ਵਿੱਚ ਕਈ ਦੁਕਾਨਦਾਰ ਹੈਗੇ ਆ ਜਿਹੜੇ ਵੇਚਦੇ ਹੈਗੇ ਆ। ਸਰਕਾਰ ਦੇ ਫੈਸਲੇ ਨੂੰ ਕਿਵੇਂ ਦੇਖਦੇ ਹੋ ਕਿ ਦਸ ਹਜ਼ਾਰ ਤੋਂ ਲੈ ਕੇ ਪੰਦਰਾਂ ਲੱਖ ਤੱਕ ਦੀ ਸਜ਼ਾ?
ਦੇਖੋ ਜੀ, ਜ਼ਿਆਦਾਤਰ ਹਰੇਕ ਦੁਕਾਨ 'ਤੇ ਉਹ ਲਿਖਿਆ, ਦੇਖੋ, ਚਾਈਨਾ ਡੋਰ ਮੰਗ ਕੇ ਸ਼ਰਮਿੰਦਾ ਨਾ ਕਰੋ। ਹਰੇਕ ਦੁਕਾਨ 'ਤੇ ਇਹੀ ਆ। ਮੈਨੂੰ ਨਹੀਂ ਲੱਗਦਾ ਵੀ ਹੁਣ ਸ਼ਾਇਦ ਮਿਲੇਗੀ ਚਾਈਨੀਜ਼ ਡੋਰ।
ਪਰ ਮੈਨੂੰ ਤੁਹਾਡਾ ਵਧੀਆ ਲੱਗਿਆ ਕਿ ਤੁਸੀਂ ਆਪਣੇ ਬੱਚੇ ਦੇ ਨਾਲ ਆਪ ਆਏ ਹੋ ਵੀ ਬੱਚਾ ਜਿਹੜੀ ਚੀਜ਼ ਹੈਗੀ।
ਹਾਂਜੀ, ਬਸ ਉਹਦੇ ਕਰਕੇ ਵੀ।
ਤੋਂ ਪਟਿਆਲੇ ਤੋਂ ਹੀ ਆਏ?
Patiala ਲੋਕਲ ਹੈ।
ਸੋ ਬਿਲਕੁਲ ਫੈਮਿਲੀ ਨਾਲ ਹੈ, ਆਪਣੇ ਆਪਣੇ ਬੱਚਿਆਂ ਨੂੰ ਜਿਹੜੇ ਪਤੰਗ ਦਵਾਉਣ ਆਏ ਆ। ਬਾਜ਼ਾਰ ਦੀ ਤੁਹਾਨੂੰ ਤਸਵੀਰ ਦਿਖਾ ਰਹੇ ਆ ਔਰ ਇਹਨਾਂ ਦੇ ਸਪੈਸ਼ਲ ਵੀ ਲਿਖਿਆ ਪਿਆ ਹੈ ਕਿ ਚਾਈਨਾ ਡੋਰ ਮੰਗ ਕੇ ਸ਼ਰਮਿੰਦਾ ਨਾ ਕਰੋ। ਇੱਧਰ ਇੱਕ ਹੋਰ ਦੁਕਾਨ ਹੈ, ਇੱਧਰ ਵੀ ਅਸੀਂ ਤੁਹਾਨੂੰ ਦੇਖਾਂਦੇ ਆ ਕਿ ਜਿਹੜੇ ਨਵੀਂ market 'ਚ ਪਤੰਗ ਆਏ ਆ। ਭਾਜੀ, ਪਤੰਗ ਦਿਖਾਓ ਕਿਹੜੇ ਕਿਹੜੇ ਇਸ ਵਾਰ ਨਵੇਂ ਜਿਹੜੇ market 'ਚ ਆਏ ਆ, ਕਿਵੇਂ ਦੇ ਲੋਕ ਪਤੰਗ ਜ਼ਿਆਦਾ ਪਸੰਦ ਕਰ ਰਹੇ ਨੇ। ਸੋ ਬਿਲਕੁਲ ਇੱਕ ਇਹ ਹੋ ਗਿਆ, ਸਿੱਧੂ ਮੂਸੇ ਵਾਲੇ ਦੀ ਫੋਟੋ ਦਾ ਵੀ ਹੈਗਾ ਕੋਈ, ਉਹ ਵੀ ਦਿਖਾ ਦਿਓ ਜੀ। ਸੋ ਬਿਲਕੁਲ ਇਹ ਹੋਲਸੇਲ ਪਤੰਗਾਂ ਦੀ ਦੁਕਾਨ ਹੈ। ਇੱਧਰ ਇਹ ਸਿੱਧੂ ਮੂਸੇਵਾਲੇ ਨੇ ਤੇ ਜਾਂ ਹੋਰ ਵੱਖ-ਵੱਖ ਅ, ਤੁਸੀਂ ਦੁਕਾਨ 'ਚ ਦੇਖ ਰਹੇ ਹੋ ਕਿ ਪਤੰਗ ਹੀ ਪਤੰਗ ਉਰੇ ਪਏ ਨੇ, ਕਿਉਂਕਿ ਹੋਲਸੇਲ ਬਾਜ਼ਾਰ ਹੈ ਇਹ, ਜਿੱਥੇ ਬੱਚੇ ਕੀ ਅ, ਵੱਡੇ ਕੀ ਸਾਰੇ ਅ, ਨੌਜਵਾਨ ਅ, ਬਸੰਤ ਪੰਚਮੀ ਕਰਕੇ ਉਰੇ ਪਤੰਗ ਲੈਣ ਆਉਂਦੇ। ਅਸੀਂ ਗੱਲ ਵੀ ਕਰਦੇ ਹਾਂ। ਸਰਕਾਰ ਦੇ ਤੁਸੀਂ ਕਿਵੇਂ ਫੈਸਲੇ ਨੂੰ ਦੇਖਦੇ ਹੋ ਚਾਈਨਾ ਡੋਰ ਬਾਰੇ? ਤੁਸੀਂ ਤਾਂ ਨਹੀਂ ਵੇਚ ਰਹੇ ਔਰ ਜ਼ਿਆਦਾਤਰ ਕਿਉਂਕਿ ਹੁਣ ਚਾਈਨਾ ਡੋਰ ਤੇ ਬਹੁਤ ਸਖਤਾਈ।
ਨਹੀਂ ਜੀ ਨਹੀਂ, ਅਸੀਂ ਚਾਈਨਾ ਡੋਰ ਨਹੀਂ ਵੇਚਦੇ। ਪਹਿਲੇ ਇਹ ਪਿਛਲੇ ਲਿਖਿਆ ਸੀਗਾ ਜੀ, ਅਸੀਂ ਵੀ ਚਾਈਨਾ ਡੋਰ ਨਹੀਂ ਵੇਚਦੇ।
ਸਰਕਾਰ ਅਸੀਂ ਦੇਵਾਂਗੇ ਜੇ ਕੋਈ ਚਾਈਨਾ ਡੋਰ ਵੇਚਦਾ ਹੈ, ਔਰ ਜ਼ਿਆਦਾਤਰ ਨੁਕਸਾਨਦਾਇਕ ਵੀ ਹੈਗੀ, ਤੁਸੀਂ ਵੀ ਦੇਖਦੇ ਹੋ। ਇਸ ਵਾਰ ਕਿਹੜੀ ਡੋਰ?
ਸਾਡੇ ਕੋਲ ਧਾਗੇ ਦੀ ਡੋਰ ਹੈ ਜੀ, ਧਾਗਾ ਹੀ ਚੱਲ ਰਹੀ, ਧਾਗੇ ਵਾਲੀ ਡੋਰ ਹੈ ਜੀ। ਤੇ ਮਤਲਬ ਇਹਨੂੰ ਆਰਾਮ ਨਾਲ, ਕੋਈ ਮਤਲਬ ਉਹ ਨਹੀਂ ਹੈ,
ਰਿਐਲਿਟੀ ਚੈੱਕ ਕੀਤਾ ਹੈ।
ਜਿਵੇਂ ਮਰਜ਼ੀ ਕਰੀ ਚਲੋ, ਆਰਾਮ ਨਾਲ ਟੁੱਟਦੀ।
ਬਿਲਕੁਲ ਇਹ ਉਹ ਡੋਰ ਹੈ, ਕਹਿੰਦੇ ਵੀ ਜਿਹੜੀ
ਲੱਫਦੀ ਇਹ ਲੱਫਦੀ ਨਹੀਂ। ਉਹ ਦੋ ਤਰ੍ਹਾਂ ਦੀ ਆਉਂਦੀ ਹੈ, ਇੱਕ ਪਲੋਸਟਰ ਹੁੰਦਾ, ਇੱਕ ਨਾਈਲੋਨ ਹੁੰਦਾ ਜੀ। ਪਲੋਸਟਰ ਡੁਪਲੀਕੇਟ ਕਹਿੰਦੇ ਆ ਜੀ, ਨਾਈਲੋਨ ਖਿੱਚਿਆ ਜਾਂਦਾ ਜੀ, ਉਹ ਓਰੀਜਨਲ ਕਹਿ ਦਿੰਦੇ ਆ ਜੀ।
ਇਹ ਡੋਰ ਚਾਰੇ ਬੱਚੇ
ਸਾਰੇ ਮੰਗਦੇ ਆ, ਬਟ ਜਵਾਬ ਦੇ ਦਈਦਾ ਜੀ, ਚਲੇ ਜਾਂਦੇ ਜੀ।
ਤੋਂ ਬਿਲਕੁਲ ਕਹਿੰਦੇ ਅਸੀਂ ਜਵਾਬ ਦੇ ਦਈਦਾ, ਪਰ ਰਿਐਲਿਟੀ ਚੈੱਕ ਸੀ, ਅਸੀਂ ਆ ਕੇ ਖੁਦ ਦੇਖਿਆ ਦੁਕਾਨਾਂ ਤੇ ਜਿਹੜੀ ਇਹ ਡੋਰ ਪਈ ਹੈ ਜਾਂ ਜੋ ਡੋਰ ਇਹਨਾਂ ਨੇ ਦਿਖਾਈ ਹੈ ਉਹੀ ਡੋਰ ਹੈ ਕਿ ਬਿਲਕੁਲ ਅ, ਕੋਈ ਖਤਰਨਾਕ ਨਹੀਂ ਹੈਗੀ, ਬੱਚੇ ਆਰਾਮ ਦੇ ਨਾਲ ਪਤੰਗ ਉਡਾ ਸਕਦੇ ਨੇ। ਸੋ ਤਸਵੀਰਾਂ ਤੁਹਾਨੂੰ ਚਾਰ ਬਾਜ਼ਾਰ Patiala ਦੀ ਹੈਗੀਆਂ ਔਰ ਇੱਧਰ ਤੋਂ ਵੀ ਤੁਹਾਨੂੰ ਬਾਜ਼ਾਰ ਦੀ ਇੱਕ ਜਿਹੜੀ ਅ, ਉਹ ਦਿਖਾ ਦਈਏ ਕਿ ਥਾਂ ਥਾਂ ਤੇ ਪਤੰਗ ਹੀ ਪਤੰਗ ਲਗੇ ਪਏ ਹੈਗੇ ਆ ਚਾਰ ਬਾਜ਼ਾਰ 'ਚ ਤੁਸੀਂ ਦੇਖ ਰਹੇ ਹੋ, ਕਿਉਂਕਿ ਇਹ ਪਤੰਗਾਂ ਦਾ ਬਾਜ਼ਾਰ ਜਿਹੜਾ ਕਿ ਜ਼ਿਆਦਾਤਰ ਮੰਨਿਆ ਜਾਂਦਾ Patiala ਦਾ। ਸੋ ਵੱਖ-ਵੱਖ ਪੋਲਿਊਸ਼ਨ ਕੰਟਰੋਲ ਰੂਮ ਨੇ ਵੱਖ-ਵੱਖ ਜਿਹੜੇ ਕਿ ਅ, ਪ- ਹਦਾਇਤਾਂ ਜਾਰੀ ਕੀਤੀਆਂ, ਵੱਖ-ਵੱਖ ਲੋਕਾਂ ਨੂੰ ਅਨਵੇਅਰ ਕੀਤਾ ਜਾ ਰਿਹਾ ਹੈ, ਪਰ ਜ਼ਿਆਦਾਤਰ ਅਸੀਂ ਅੱਜ ਰਿਐਲਿਟੀ ਚੈੱਕ ਚਾਰ ਬਾਜ਼ਾਰ ਦਾ ਕੀਤਾ ਤਾਂ ਉਰੇ ਆ ਕੇ ਦੇਖਿਆ ਕਿ ਜਿਹੜੀ ਡੋਰ ਹੈ ਉਹੀ ਵਿਕ ਰਹੀ ਹੈ, ਜੋ ਮਤਲਬ ਵਿਦਆਊਟ ਚਾਈਨਾ ਡੋਰ, ਚਾਈਨਾ ਡੋਰ ਨਹੀਂ ਵਿਕ ਰਹੀ। ਅਗਰ ਜੇ ਕੁਝ ਥਾਵਾਂ ਤੇ ਆਪਾਂ ਉਰੇ ਇਹ ਵੀ ਨਹੀਂ ਕਹਿ ਸਕਦੇ ਕਿ ਇਹ ਕਲੀਨ ਚਿੱਟ ਹੈ, ਵਿਕ ਵੀ ਰਹੀ ਹੈ, ਪਰ ਉਹਦਾ ਵੀ ਤੁਹਾਨੂੰ ਜਲਦੀ ਦਰਸ਼ਕਾਂ ਦੇ ਸਾਹਮਣੇ ਸਟਿੰਗ ਆਪਰੇਸ਼ਨ ਵੀ Patiala 'ਚ ਜਿਵੇਂ ਤ੍ਰਿਪੜੀ ਚੱਲ ਰਹੀ ਹੈ, ਤ੍ਰਿਪੜੀ ਦੀ ਬਹੁਤ ਆਵਾਜ਼ ਆ ਰਹੀ ਹੈ ਕਿ ਤ੍ਰਿਪੜੀ ਦੇ ਬਾਜ਼ਾਰ ਦੇ ਵਿੱਚ ਚਾਈਨਾ ਡੋਰ ਬੜੇ ਪੱਧਰ ਤੇ ਵਿਕ ਰਹੀ ਹੈ।
Patiala ਤੋਂ on air ਦੇ ਨਾਲ ਚਰਨਜੀਤ ਜੋਸ਼ੀ ਦੀ ਰਿਪੋਰਟ।